ਮੈਂ ਜਦੋਂ ਮੈਂ ਜਦੋਂ ਸ਼ਾਮ ਨੂੰ ਜਿੱਥੇ ਵੀ ਮੈਂ ਰਹਿਣਾ ਹੁੰਦਾ ਮੈਂ ਜਦੋਂ ਉੱਥੇ ਜਾਂਦਾ ਤਾਂ ਮੇਰੇ ਪੱਗ ਦੇ ਵਿੱਚੋਂ ਜਿਹੜੇ ਫੁੱਲ ਜਦੋਂ ਮੈਂ ਪੱਗ ਉਤਾਰਦਾ ਤਾਂ ਜਿਹੜੇ ਫੁੱਲ ਨੇ ਮੈਂ ਉਹ ਇੱਕ ਲਿਫਾਫੇ 'ਚ ਪਾ ਲੈਣਾ ਉਹ ਉਸ ਸ਼ਹਿਰ ਦੀ ਨਿਸ਼ਾਨੀ ਹੋ ਜਾਂਦੀ ਹੈ ਮੇਰੇ ਕੋਲੇ ਤੇ ਕਿ ਐਨਾ ਪਿਆਰ ਐਨਾ ਸਤਿਕਾਰ ਐਨਾ ਮਾਨ ਸਨਮਾਨ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਪ੍ਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਇਦੂ ਭਾਵੇਂ ਹਾਂਜੀ ਹਾਂਜੀ ਬਿੱਲ ਨਹੀਂ ਆ ਰੇ ਬਿਲਕੁਲ ਪਰਮਾਤਮਾ ਕੇ ਇਹੀ ਕਹਿਣਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਐ ਉਨੀ ਬਣਾ ਕੇ ਰੱਖੀ ਸਮਤ ਬਖਸ਼ੀ ਭਾਵੇਂ ਵਧਾਈ ਨਾ ਪਰ ਇਦੂ ਕਟਣਾ ਨਹੀਂ ਜਿੰਨਾ ਪਿਆਰ ਮਿਲ ਰਿਹਾ ਇਹਦਾ ਤਾਂ ਕਈ ਜਨਮ ਤੱਕ ਮੈਂ ਕਰਜ਼ਾ ਤਾ ਹੀ ਨਹੀਂ ਸਕਦਾ ਹੁਣ ਮੈਂ ਹਰੇਕ ਥਾਵੇਂ ਜਾ ਕੇ 15 ਤੋਂ 20 ਕਿੰਟ ਮੈਂ ਲੋਕਾਂ ਨੂੰ ਦੱਸਣਾ ਮਾਈਕ ਨੂੰ ਉਹਨਾਂ ਵੱਲ ਕਰ ਦੇਣਾ ਕਿ ਨਾਰਾ ਲਾਉਣਾ ਨਾਰਾ ਲਾ ਲਓ ਪੜਾਸ ਕੱਢ ਲਓ ਕਈ ਪੀੜ੍ਹੀਆਂ ਦੀ ਪੜਾਸ ਅੰਦਰ ਭਰੀ ਪਈ ਐ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੁਢਾਪਾ ਖਾ ਗਏ ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਕੀਤਾ ਤਾਂ ਹੁਣ ਦਿਲ ਦੇ ਵਿੱਚ ਇੱਕ ਪੜਾਸ ਭਰੀ ਪਈ ਐ ਕਿ ਕਦੋਂ 1 ਜੂਨ ਆਵੇ ਝਾੜੂ ਵਾਲਾ ਬਟਨ ਦਬਕੇ ਅਸੀਂ ਆਪਣੇ ਆਪਣੇ ਪੁੱਤ ਆਪਣੇ ਛੋਟੇ ਵੱਡੇ ਭਾਈ ਨੂੰ ਮਜਬੂਤ ਕਰਕੇ ਬਿਨਾ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ 4 ਜੂਨ ਨੂੰ ਜਦ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾ ਬਣਿਆ ਤਾਂ ਮੈਨੂੰ ਨੀਵੇਂ ਥਾਂਵੇਂ ਬਿਠਾ ਲਿਓ ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ ਆ ਜਿਹੜੇ ਬਕਵਾਸ ਕਰਦੇ ਫਿਰਦੇ ਆ ਨਿੱਜੀ ਹਮਲੇ ਕਰਦੇ ਫਿਰਦੇ ਆ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ ਇਹ ਚਿੰਤਾ ਹੋ ਗਈ ਕਿ ਆਮ ਕਰਾਂ ਦਿੱਤੀਆਂ ਪੁੱਤ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਇੱਦਾਂ ਸਾਡੇ ਤੀਆਂ ਪੁੱਤ ਬੈੰਦੇ ਹੁੰਦੇ ਸੀ ਸੋ ਹੁਣ ਜੋ ਬੋਲੀ ਜਾਂਦੇ ਆ ਹਰ ਰੋਜ਼ ਕਿਸ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਐ ਵੀਰੋ ਆ ਜਿਹੜਾ ਪਿਆਰ ਐ ਇਹਦੀ ਕੋਈ ਕੀਮਤ ਨਹੀਂ ਵੀਰੋ ਇੱਕ ਪਾਸੇ ਤਾਂ ਆ ਫੁੱਲ ਨੇ ਮਾਮਾ ਸਿਰ ਪਲੋਸਦਿਆਂ ਨੇ ਮੇਰਾ ਪੈਣਾ ਦਵਾਮਾ ਦਿੰਦੀ ਐ ਨੌਜਵਾਨ ਵੀ ਰੋਡੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਬੱਚੇ ਨਾਲ ਹੱਥ ਮਿਲਾ ਲਓ ਵੀਰੋ ਇੱਕ ਪਾਸੇ ਪਿਆਰਾ ਹੈ ਦੂਜੇ ਪਾਸੇ ਕਾਲੀ ਭਾਜਪਾ ਤੇ ਕਾਂਗਰਸੀ ਲੀਡਰ ਹੈ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਉਹਨਾਂ ਦੀ ਆ ਹਾਲਤ ਹੈ ਉਹਨੇ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ ਸੋ ਵੀਰੋ ਹੁਣ ਵਪਾਰ ਵੀ ਬੰਦ ਰਿਹਾ ਹੈ ਦੁਕਾਨਦਾਰ ਵੀ ਬੰਦ ਰਿਹਾ ਹੈ ਮਜ਼ਦੂਰ ਨੂੰ ਮਜਦੂਰੀ ਸਮੇਂ ਸਿਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ ਵੀਰੋ 43000 ਨੌਕਰੀਆਂ ਦੇਤੀਆਂ 1 ਰੁਪਏ ਦਾ ਵੀ ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤਬਾਨ ਤੇ ਸਵਾ ਦੋ ਸਾਲ ਚ ਕਿ ਸਿੱਕ ਰੁਪਈਆ ਵੀ ਕਿਤੇ ਇਧਰ ਉਧਰ ਘਰਤਾ ਨਾ ਮੇਰੇ ਕੋਲੇ ਵਪਾਰੀ ਆਉਂਦੇ ਆ ਮੈਨੂੰ ਕਹਿੰਦੇ ਆ ਅਸੀਂ ਐਨੇ ਜੁਨਟ ਦੀ ਪਰਮਿਸ਼ਨ ਲੈਣੀ ਐ 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਦੋ ਦੀ ਜਗਾ ਚਾਰ ਜੁਨਟਾਂ ਦੀ 퍼미ਸ਼ਨ ਦੇਉਂਗਾ ਪਰ ਹਜ਼ਾਰ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਕੰਮ ਦਿਓ ਮੇਰੇ ਨੌਜਵਾਨ ਮੁੰਡੇ ਕੁੜੀਆਂ ਕਹਿੰਦੇ ਵਪਾਰੀ ਕਹਿੰਦੇ ਇਸ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਲਿਆ ਕਰਾਂਗੇ ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਣੇ ਆ ਹੁਣ ਪੰਜਾਬ ਨੂੰ ਮਿਲਣ ਆਉਣੇ ਆ ਹੁਣ ਪੰਜਾਬ ਨਾਲ ਸਮਝੌਤਾ ਕਰਨ ਆਉਣੇ ਆ ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ ਪੰਜਾਬ ਮੇਰਾ ਪਰਿਵਾਰ ਹੈ ਲੈ 15 ਤੋਂ 20 ਕਿੰਟ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਅਬ ਜੋ ਟੀਕਾ ਮਾਰਨੀ ਹੈ ਨਾ ਰੇ ਲਾਉਣੇ ਲਾ ਲੋ ਜੀ ਜੀ ਜੋ ਕਹੋਗੇ ਜੋ ਲੋਕ ਕਹਿਣਗੇ ਉਸ ਸਾਡੇ ਚੱਲਾਂਗੇ ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਆ ਔਰ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ ਨੇ ਸਰਕਾਰਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਬਿਜ਼ਨਸ ਠੱਪ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਚੁੱਲਿਆਂ 'ਚ ਅੱਗ ਬਚਾਉਣ ਵਾਸਤੇ ਅੱਗ ਜਿਹੜੀ ਹੈ ਉਹਨੂੰ ਮਚਾਉਣ ਵਾਸਤੇ ਅਗਰ ਨੂੰ ਜਲਦੀ ਬਲ ਦੀ ਰੱਖਣ ਵਾਸਤੇ ਉਹਨੀਆਂ ਨੇ ਸਰਕਾਰਾਂ ਚੁੱਲਿਆਂ ਦੀ ਅੱਗ ਬੁਝਾਉਂਦੀਆਂ ਨਹੀਂ ਹੁੰਦੀਆਂ ਬਦਕਿਸਮਤੀ ਨਾਲ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਚੁੱਲਿਆਂ ਦੀ ਅੱਗ ਬੁਝਾਈ ਹੈ ਵਿਰੋਕਾ ਅਕਾਲੀ ਮੇਡੇ ਸੀ ਮਜ਼ਦੂਰ ਦਿਵਸ ਸੀ ਮੈਂ ਖੁਦ ਸਨਾਮ ਕਾਲਜ ਤੋਂ ਕੰਮੀਆਂ ਦਾ ਵੇੜਾ ਸੰਤਰਾ ਮਦਾਸੀ ਦੀਆਂ ਕਪਤਾ ਮੰਗਾ ਗਾ ਕੇ ਮੈਂ ਫਸਟ ਆਉਂਦਾ ਰਿਆਂ ਮੈਂ 골ਡ ਮੈਡਲ ਜਿੱਤਦਾ ਰਿਆਂ ਕੀ ਪਤਾ ਸੀ ਪ੍ਰਮਾਤਮਾ ਨੇ ਇਸ ਲੈਵਲ ਤੇ ਜਾ ਕੇ ਆਹ ਜ਼ਿੰਮੇਵਾਰੀਆਂ ਦੇੜੀਆਂ ਨੇ ਸੁਪਰਮਾਤਮਾ ਆਪ ਹੀ ਲਿਖੀ ਬੈਠਾ ਹੈ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇਮਾਗ ਖਰਾਬ ਹੋ ਜਾਂਦੇ ਆ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇੰਨਾ ਕਾ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਆ ਫਰਕ ਆ ਬਸ ਕਿਉਂਕਿ ਮੈਨੂੰ ਤੁਸੀਂ ਦਾਲਤਾਂ ਸ਼ੋਰਤਾਂ ਦੀਆਂ ਬਲੰਦੀਆਂ ਤਾਂ 17 18 ਸਾਲ ਦੀ ਉਮਰ ਚ ਦਿਖਾਤੀਆਂ ਸੀ ਉਹ ਤਾਂ ਨਮੇੜਿਆ ਕੰਮ ਮੈਨੂੰ ਕੋਈ ਚਾਹ ਨਹੀਂ ਕਿ ਮੇਰਾ ਅਖਬਾਰ 'ਚ ਨਾਮ ਛਪੇ ਮੈਨੂੰ ਕੋਈ ਚਾਹ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ ਮੈਨੂੰ ਸਿਰਫ ਇੱਕੋ ਹੀ ਚਾਹ ਹੈ ਮੇਰੇ ਪੰਜਾਬ ਨੂੰ ਨਜ਼ਰ ਨਾਲ ਲੱਗੇ ਮੇਰਾ ਪੰਜਾਬ ਉਹੀ ਕੁਸ਼ਤੀਆਂ ਛਿੰਝਾਂ ਜਿੱਦਿਆਂ ਪੰਗੜਿਆਂ ਵਾਲਾ ਪੰਜਾਬ ਬਣ ਜੇ ਸੁਰਜੀਤ ਪਾਤਰ ਨੇ ਲਿਖਿਆ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਵੀਰੋ ਫੁੱਲਾਂ ਜੋਗੀ ਜ਼ਮੀਨ ਰੱਖਿਓ ਕਲਮੇ ਲੱਭਾਂਗੇ ਐਸੀ ਧਰਤੀ ਤੇ ਜਿੱਥੇ ਪੰਗੜੇ ਪੈਂਦੇ ਦੇਖਿਓ ਆਪਾਂ ਬਾਹਰ ਜਾਣ ਦਾ ਸਿਸਟਮ ਹੀ ਬੰਦ ਕਰ ਦੇਣਾ ਕਿਉਂ ਜਾਈ ਆਪਣੀ ਧਰਤੀ ਛੱਡ ਕੇ ਉੱਥੇ ਜਾ ਕੇ ਵੀ ਤਾਂ ੱੱਕੇ ਖਾਈ ਜਾਂਦੇ ਆ ਬਹੁਤ ਸਾਰੇ ਮੁੰਡੇ ਕੁੜੀਆਂ ਵਾਪਸ ਆਉਣ ਲੱਗ ਗਏ ਮੈਨੂੰ ਰੋਜ਼ ਫੋਨ ਆਉਂਦੇ ਨੇ ਅਸੀਂ ਆ ਗਏ ਜੀ ਮੈਨੂੰ ਰੋਜ਼ ਫੋਨ ਆਉਂਦੇ ਨੇ ਸਾਨੂੰ ਨੌਕਰੀ ਮਿਲ ਗਈ ਅਸੀਂ ਜਾਣ ਦਾ ਪ੍ਰੋਗਰਾਮ ਕੈਨਸਲ ਕਰਤਾ ਜੀ ਸੋ ਵੀਰੋ ਇਹ ਤੁਹਾਡੇ ਪਿਆਰ ਕਰਕੇ ਆ ਤੁਹਾਡੇ ਬਿਨਾ ਕੁਝ ਨਹੀਂ ਹੋ ਸਕਦਾ ਐਸ ਵਾਰ ਤੇਰਾ ਜ਼ੀਰੋ ਕਰ ਦੋ ਮੇਰੇ ਤੋਂ ਜ਼ਿੰਮੇਵਾਰੀ ਵਾਲੀ ਜਿਹੜੀ ਹੈ ਉਹ ਭਾਰਤ ਬਧੂਗਾ ਪਰ ਇੱਕ ਭਾਰ ਘਟੂਗਾ ਵੀ ਕਿ ਤੁਸੀਂ ਮੇਰੇ 2 ਸਾਲਾਂ ਦੇ ਕੰਮਾਂ ਤੇ ਮੋਹਰ ਲਾਤੀ ਇਹਦਾ ਮਤਲਬ ਤੁਸੀਂ ਮੇਰੇ ਕੰਮਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ ਮੈਂ ਦੁੱਗਣਾ ਮੈਂ ਟੁਕੜੇ ਉੱਛਾਣੇ ਕੰਮ ਕਰੂੰਗਾ ਜਿਹੜੀ ਕੰਪਨੀ ਦੀ ਟੀ-ਸ਼ਰਟ ਬਿਕਣ ਲੱਗ ਜੇ ਨਾ ਆ ਕਪੜਾ ਮਾਰਕੀਟ 'ਚ ਖੜੇ ਆ ਜਿਹੜੀ ਕੰਪਨੀ ਦੀ ਟੀ-ਸ਼ਰਟ ਬਿਕਣ ਲੱਗ ਜੇ ਨਵੇਂ-ਨਵੇਂ ਪ੍ਰਿੰਟ ਕੱਢਦੀ ਐ ਫਿਰ ਉਹ ਸੋ ਇਸ ਕਰਕੇ ਜੇ ਤੁਸੀਂ ਮੇਰਾ ਹੌਸਲਾ ਵਧਾ ਦੋਗੇ ਕਿਉਂਕਿ ਮੈਂ ਤਾਂ ਪੈਸੇ ਤਾਂ ਮੈਂ ਕਮਾਉਣੇ ਨਹੀਂ ਪੈਸੇ ਤਾਂ ਮੈਂ ਕਮਾਉਣੇ ਨਹੀਂ ਪੈਸੇ ਵਾਲੇ ਪਾਸੇ ਜਾਂ ਕ腐ਸ਼ਨ ਵਾਲੇ ਪਾਸੇ ਤਾਂ ਮੈਂ ਜਾਣਾ ਨਹੀਂ ਮੈਂ ਤਾਂ ਤੇਰਾ ਤੁਹਾਡੇ ਤੇ ਆ ਤੁਹਾਡੇ ਕਰਕੇ ਆ ਤੁਹਾਡੇ ਵਾਸਤੇ ਆ ਸੋ ਵੀਰੋ ਰਾਜ ਕੁਮਾਰ ਛੱਬੇਵਾਲ ਜੀ ਇਹ ਵੀ ਧਰਤੀ ਤੋਂ ਉੱਠੇ ਹੋਏ ਬੰਦੇ ਆ डॉ साहब डॉ साहब जमीन तो उठ के आया मेहनत करके आया बंद पार्लीमेंट भेजा जो गरीबिया हंडाई तो फिर कानून ही बन के आने गए थोटे वास्ते वास्तेकाल सो, सो एक बार मैं कहूंगा कि पंजाब बनेगा हीरो तो दो बारी कहना है तेरह जीरो तेरह जीरो ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਇਸ ਵਾਰੀ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਸੋ ਵੀਰੋ ਆਹੀ ਹੌਸਲਾ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਆਹੀ ਹੌਸਲਾ ਹੈ ਜਿਹੜਾ ਸਾਡੀ ਥਕਾਵਟਾਂ ਦੂਰ ਕਰਦਾ ਹੈ ਸੋ ਵੀਰੋ ਜਦੋਂ ਮਰਜੀ ਬੁਲਾ ਲਿਓ ਆ ਪਿੱਪੜਾ ਬੋੜਾ ਥੱਲੇ ਜਦੋਂ ਮਰਜੀ ਮੈਨੂੰ ਬੁਲਾ ਆਹ ਜਿਹੜਾ ਪਿੱਪੜਾ ਹੈ ਇਹ ਕਿਉਂ ਕਾਇਮ ਹੈ ਇਹਦੀ ਉਮਰ ਹੋਣੀ 100 ਸਾਲ ਤੋਂ ਉੱਪਰ ਇਕਾ ਕਾਇਮ ਕਿਉ ਹੈ ਇਹਨੇ ਬੜੀਆਂ ਇਹਨੇ ਬੜੀਆਂ ਨੇਰੀਆਂ ਝੱਖੜ ਤੂਫਾਨ ਝੱਲੇ ਹੋਣੇ ਕਾਰਨ ਕੀ ਹੈ ਇਹਦੇ ਇੱਥੇ ਖੜੇ ਰਹਿਣ ਦਾ ਕਿਉਂਕਿ ਇਹਦੀਆਂ ਜੜਾਂ ਕਾਇਮ ਨੇ ਇਹ ਜੜਾਂ ਨਾਲ ਜੁੜਿਆ ਹੋਇਆ ਹੈ ਇਹ ਧਰਤੀ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜਾ ਜਿਹਾ ਮਸ਼ਹੂਰ ਹੋ ਕੇ ਆਪਣੀਆਂ ਜੜਾਂ ਛੱਡ ਦਿੰਦੇ ਨੇ ਜ ਜਿੰਨੇ ਲੋਕਾਂ ਨੇ ਉਹਨੂੰ ਬਣਾਇਆ ਹੁੰਦਾ ਉਹਨਾਂ ਨੂੰ ਭੁੱਲ ਜਾਂਦੇ ਨੇ ਫਿਰ ਉਹਨਾਂ ਦਾ ਗਮਲੇਆਂ ਗਮਲੇਆਂ ਵਾਲੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦਾ ਹਾਲ ਹੁੰਦਾ ਜੇ ਪਿੱਪਲ ਨੇ ਉਹ ਪਿੱਪਲ ਦੇ ਪੱਤੇ ਆਵੇ ਪਿੱਪਲ ਦੇ ਪੱਤੇ ਆਵੇ ਕਾ ਦੀ ਖੜਖੜ ਖੜਖੜ ਲਾਈ ਐ ਪੱਤ ਝੜ ਗਏ ਪੁਰਾਣੇ ਪੰਜਾਬ ਵਾਲਿਓ ਰੁੱਤ ਨਵਿਆਂ ਦੀ ਆਈ ਆ ਰੁੱਤ ਨਵਿਆਂ ਦੀ ਆਈ ਆ ਰੁੱਤ ਨਵਿਆਂ ਦੀ ਆਈ ਆ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇੱਥੇ ਫਿਰਦੇ ਹੋਣੇ ਉਹਨਾਂ ਦੇ ਘਰ ਵੀ ਇੱਥੇ ਨੇ ਭਾਜਪਾ ਵਾਲਿਆਂ ਦੇ ਕਾਂਗਰਸ ਵਾਲਿਆਂ ਦੇ ਥੋੜਾ ਤਾਂ ਚੱਕਦੇ ਹੋ ਆਵਾਜ਼ ਪਿੱਪਲ ਦੇ ਪੱਤੇ ਨੂੰ ਤਾਂ ਪਤਾ ਲੱਗੇ ਵੀ ਇਹ ਪਿੱਪਲ ਵੀ ਕਹੇ ਮੈਂ ਇੱਕ ਹੋਰ ਇਨਕਲਾਬ ਦੇਖਿਆ ਹੋਇਆ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਿਾਲ ਦੋ ਮਿੰਟ ਲਈ ਮੈਂ ਚੱਬੇਵਾਲ ਸਾਹਿਬ ਨੂੰ ਕਹੂੰਗਾ ਇੱਕ ਤਾਂ ਤੁਹਾਡੇ ਚੱਲੇ ਹੋਏ ਹਰ ਕਦਮ ਦਾ ਧੰਨਵਾਦ ਕਰਨ ਤੇ ਨਾਲ ਵਿਚਾਰ ਵਟਾਂਦਰਾ ਵੀ ਕਰਨ ਸੀਐਮ ਸਾਹਿਬ ਇਹ ਲੋਕਾਂ ਦਾ ਠਾਠਾ ਮਾਰਦਾ ਇਕੱਠ ਲੋਕਾਂ ਦਾ ਪਿਆਰ ਸੀਐਮ ਸਾਹਿਬ ਤੁਹਾਡੀ ਇਮਾਨਦਾਰੀ ਦਾ ਤੁਹਾਡੀ ਬਹਾਦਰੀ ਦਾ ਔਰ ਤੁਹਾਡੇ ਪਿਆਰ ਦਾ ਇਹ ਪ੍ਰਤੀਕ ਹੈ ਸੀਐਮ ਸਾਹਿਬ ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸਾਥੀਆਂ ਦਾ ਸੰਗਠਨ ਦਾ ਜਿਨ੍ਹਾਂ ਦਾ ਵਿਸ਼ੇਸ਼ ਤੌਰ 'ਤੇ ਯੋਗ ਰਿਹਾ ਔਰ ਮਾ ਸਾਹਿਬ तुसी सब तो बड़ी प्राप्ति की मान साहब तरताली हजार नौकरियां मान साहब ढाई लख लोग बहार जाने से बचा ले तीन वो सब तो वीडी जी प्राप्ति है यह प्राप्ति है। और दूसरी दूसरी प्राप्ति जी जीरो बिल आ गए भगवंत मान छा गए